ਬੰਦਾ ਕਈ ਵਾਰੀ ਘਰੇ ਨਹੀਂ ਹੁੰਦਾ, ਬਾਹਰ ਅੰਦਰ ਗਿਆ ਹੋਇਆ ਹੁੰਦਾ।
ਮੈਨੂੰ ਤਾਂ ਬਾਜ਼ਾਰ 'ਚ ਕੰਮ ਸੀ, ਮੈਂ ਆਉਣਾ ਸੀਗਾ, ਮੈਂ ਕਿਹਾ ਨਾਲ ਚੱਲ ਇਹ ਵੀ ਸੰਧਾਰੇ ਦਾ ਵੀ ਕੰਮ ਨਿਬੇੜਿਆ ਵਾਂ।
ਚੱਲ ਵਧੀਆ ਹੋ ਗਿਆ ਵੀਰੇ ਆ ਗਿਆ, ਪਰ ਐਂ ਦੱਸ ਵੀ ਦੂਜੀਆਂ ਭੈਣਾਂ ਨੂੰ ਦਿਆ ਹੈ ਸੰਧਾਰਾ ਸੰਧੂਰਾ ਕਿ ਪਹਿਲਾਂ ਮੇਰੇ ਕੋਲ ਹੀ ਆਇਆ?
ਅਜੇ ਤਾਂ ਮੈਂ ਕਿਸੇ ਕੋਲੇ ਨਹੀਂ ਗਿਆ ਭੈਣੇ, ਤੇਰੇ ਕੋਲੇ ਆਇਆ ਪਹਿਲਾਂ। ਮੈਂ ਕਿਹਾ ਚੱਲ ਪਹਿਲਾਂ ਇੱਧਰ ਫੜਾਇਆ ਵਾਂ, ਬਾਅਦ 'ਚ ਜਾਊਂਗਾ ਉੱਥੇ।
ਮੇਰੇ ਕੋਲੇ ਤਾਂ ਵੀਰੇ ਚਾਹੇ ਬਾਅਦ ਚ ਆ ਜਾਂਦਾ, ਤੈਨੂੰ ਪਤਾ ਹੀ ਹੈ ਉਹ ਨਾ ਥੋੜਾ ਜਿਹਾ ਛੇਤੀ ਗੁੱਸਾ ਕਰ ਜਾਂਦੀਆਂ ਨੇ, ਪਹਿਲਾਂ ਉਹਨਾਂ ਕੋਲੇ ਜਾਇਆ ਕਰ।
ਅੱਗੇ ਤਾਂ ਮੈਂ ਉੱਧਰ ਹੀ ਜਾਂਦਾ ਹੁੰਦਾ ਸੀ ਭੈਣੇ, ਐਤਕੀ ਮੈਨੂੰ ਬਾਜ਼ਾਰ 'ਚ ਕੰਮ ਸੀ, ਮੈਂ ਤਾਂ ਤੇਰੇ ਕੋਲੇ ਪਹਿਲਾਂ ਆ ਗਿਆ। ਜਾਊਂ ਤਾਂ ਮੈਂ ਸਾਰਿਆਂ ਕੋਲੇ ਹੀ, ਗੁੱਸਾ ਕਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਇਹ।
ਐਂ ਤਾਂ ਵੀਰੇ ਮੈਨੂੰ ਪਤਾ ਹੈ ਤੇਰਾ, ਤੂੰ ਸਾਰਿਆਂ ਦਾ ਮਾਨ ਤਾਨ ਰੱਖਦਾ ਹੈ, ਸਭ ਕੋਲੇ ਜਾਣਾ ਹੈ। ਉਹ ਦੇਖ ਲੈ ਦੂਜੇ ਆ ਕੇ ਨਹੀਂ ਖੜਦੇ।
ਚੱਲ ਭੈਣੇ, ਕੋਈ ਆਵੇ ਨਾ ਆਵੇ, ਤੂੰ ਕਾਹਤੋਂ ਟੈਨਸ਼ਨ ਲੈਨੀ ਐ? ਮੈਂ ਤਾਂ ਪਹੁੰਚਦਾ ਨਾ ਹਰੇਕ ਤਿਉਹਾਰ ਤੇ।
ਹਾਂ ਵੀਰੇ, ਐਂ ਤਾਂ ਸਾਨੂੰ ਤੇਰੇ ਤੇ ਮਾਣ ਹੈ, ਤੂੰ ਸਾਡੇ ਚਾਰਾਂ ਭੈਣਾਂ ਕੋਲੇ ਹਰੇਕ ਤਿੱਥ ਤਿਉਹਾਰ ਤੇ ਪਹੁੰਚ ਤਾਂ ਜਾਨਾ, ਉਹ ਦੂਜੇ ਤਾਂ ਕੋਈ ਦੁੱਖ ਸੁੱਖ ਚ ਵੀ ਨਹੀਂ ਪਤਾ ਲੈਂਦੇ ਆ ਕੇ।